ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਆਪਾਂ ਨੇ ਚਾਹ ਬਣਾਉਣੀ ਆ। ਚਾਹ ਸਭ ਨੂੰ ਪਸੰਦ ਹੁੰਦੀ ਹੋਈ ਆ ਤੇ ਇੰਡੀਆ 'ਚ ਤਾਂ ਸਾਰੇ ਚਾਹ ਪਸੰਦ ਕਰਦੇ ਹੀ ਆ। ਕੋਈ ਉਹ ਇੱਦਾਂ ਦਾ ਘਰ ਹੋਊਗਾ ਜਿੱਥੇ ਚਾਹ ਨਹੀਂ ਲਾਈਕ ਕਰਦੇ ਹੋਣਗੇ ਜਾਂ ਚਾਹ ਨਹੀਂ ਪੀਂਦੇ ਹੋਣਗੇ। ਤੇ ਚਾਹ ਬਣਾਉਣੀ ਵੀ ਸਭ ਨੂੰ ਆਉਂਦੀ ਆ, ਪਰ ਅੱਜ ਆਪਾਂ ਚਾਹ ਦਾ ਮਸਾਲਾ ਬਣਾਵਾਂਗੇ, ਜਿਹਨੂੰ ਆਪਾਂ ਉਹਦੇ ਵਿੱਚ ਚਾਹ ਦੇ ਵਿੱਚ ਪਾਵਾਂਗੇ ਤੇ ਉਹਦੇ ਨਾਲ ਚਾਹ ਦਾ ਸਵਾਦ ਦੁੱਗਣਾ ਹੋ ਜਾਊਗਾ ਤੇ ਜਿਹਨੂੰ ਤੁਸੀਂ ਪਿਲਾਓਗੇ ਉਹ ਵੀ ਤੁਹਾਨੂੰ ਪੁੱਛੂਗਾ ਕਿ ਚਾਹ ਦੇ ਵਿੱਚ ਪਾਇਆ ਕੀ ਆ। ਤੇ ਚਾਹ ਦਾ ਮਸਾਲਾ ਤਿਆਰ ਕਰਨ ਦੇ ਲਈ ਆਪਾਂ ਨੂੰ ਜੋ ਚੀਜ਼ਾਂ ਚਾਹੀਦੀਆਂ ਆਪਾਂ ਦੇਖ ਲੈਂਦੇ ਹਾਂ। ਮੈਂ ਇੱਕ ਟੇਬਲ ਸਪੂਨ ਅਜਵਾਇਣ ਲਈ ਆ, ਦੋ ਟੇਬਲ ਸਪੂਨ ਮੈਂ ਸੌਂਫ ਲਈ ਆ, ਇੱਕ ਟੇਬਲ ਸਪੂਨ ਲੌਂਗ ਤੇ ਦੋ ਛੋਟੇ ਜਿਹੜੇ ਟੀਸਪੂਨ ਹੁੰਦੇ ਆ ਉਹ ਮੈਂ ਸੁੰਢ ਲਈ ਸੀ ਤੇ ਥੋੜ੍ਹੀ ਜਿਹੀ ਮੈਂ ਦਾਲਚੀਨੀ ਲਈ ਸੀ, ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ। ਤੇ ਦੋ ਚਮਚ ਮੈਂ ਛੋਟੀ ਇਲਾਇਚੀ ਤੇ ਦਸ ਪੰਦਰਾਂ ਮੈਂ ਵੱਡੀ ਇਲਾਇਚੀ ਲਈ ਸੀ। ਤੇ ਇਹਨਾਂ ਸਭ ਨੂੰ ਆਪਾਂ ਨੇ ਰੋਸਟ ਕਰ ਲੈਣਾ ਹੈ, ਸਾਰੀਆਂ ਚੀਜ਼ਾਂ ਪਾ ਲੈਣੀਆਂ। ਜਿਹੜੀ ਸੁੰਢ ਆ ਉਹ ਆਪਾਂ ਬਾਅਦ ਚੋਂ ਪਾਉਣੀ ਆ। ਇਹਨਾਂ ਨੂੰ ਆਪਾਂ ਤਿੰਨ ਕੁ ਮਿੰਟ ਰੋਸਟ ਕਰਨਾ ਆ ਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਸੁੰਢ ਪਾ ਕੇ ਥੋੜ੍ਹੀ ਦੇਰ ਰੋਸਟ ਕਰਨੀ ਹੈ। ਜਿਹੜਾ ਚਾਹ ਦਾ ਮਸਾਲਾ ਹੁੰਦਾ ਆ ਉਹ ਦੋ ਤਰੀਕੇ ਨਾਲ ਬਣਦਾ ਆ, ਇੱਕ ਗਰਮੀਆਂ ਲਈ, ਇੱਕ ਸਰਦੀਆਂ ਲਈ। ਜਿਹੜਾ ਗਰਮੀਆਂ ਲਈ ਬਣਦਾ ਆ ਉਹਦੇ ਵਿੱਚ ਆਪਾਂ ਸੁੰਢ ਦੀ ਜਿਹੜੀ ਮਾਤਰਾ ਹੈ ਉਹ ਘੱਟ ਰੱਖਦੇ ਹਾਂ ਤੇ ਸੌਂਫ ਦੀ ਜ਼ਿਆਦਾ ਰੱਖਦੇ ਹਾਂ। ਤੇ ਜਿਹੜਾ ਠੰਡ ਦੇ ਲਈ ਸਰਦੀਆਂ ਲਈ ਬਣਦਾ ਆ ਉਹਦੇ ਵਿੱਚ ਆਪਾਂ ਨੇ ਜਿਹੜੀ ਸੁੰਢ ਆ ਤੇ ਸੌਂਫ ਆ ਉਹ ਸੇਮ ਸੇਮ ਲੈਣੀ ਹੁੰਦੀ ਹੈ ਤਾਂ ਕਿ ਆਪਣਾ ਬੈਲੈਂਸ ਬਣਿਆ ਰਹੇ, ਕਿਉਂਕਿ ਜਿਹੜੀ ਸੁੰਢ ਹੁੰਦੀ ਆ ਉਹ ਗਰਮ ਹੁੰਦੀ ਆ ਤੇ ਗਰਮੀਆਂ 'ਚ ਸਹੀ ਨਹੀਂ ਰਹਿੰਦੀ। ਤੇ ਇੱਥੇ ਮੈਂ ਸੁੰਢ ਪਾ ਕੇ ਇਹਨੂੰ ਇੱਕ ਅੱਧਾ ਮਿੰਟ ਰੋਸਟ ਕਰ ਲਿਆ ਤੇ ਮੈਂ ਬੜੀ ਇਲਾਇਚੀ ਨੂੰ ਕ੍ਰਸ਼ ਕਰ ਲਿਆ ਤਾਂ ਕਿ ਗ੍ਰਾਈਂਡ ਕਰਨ 'ਚ ਕੋਈ ਪ੍ਰੋਬਲਮ ਨਾ ਆਵੇ। ਤੇ ਉਹ ਤੋਂ ਗ੍ਰਾਈਂਡ ਕਰਨ ਤੋਂ ਬਾਅਦ ਮੈਂ ਇਹਨੂੰ ਜਿਹੜਾ ਇਹਦਾ ਬਣ ਗਿਆ ਮਸਾਲਾ ਉਹਨੂੰ ਮੈਂ ਇੱਕ ਕੰਟੇਨਰ 'ਚ ਸਟੋਰ ਕਰਕੇ ਰੱਖ ਲਿਆ। ਹੁਣ ਇਹਨੂੰ ਇੱਕ ਦੋ ਮਹੀਨੇ ਆਪਾਂ ਯੂਜ਼ ਕਰ ਸਕਦੇ ਹਾਂ। ਅਸੀਂ ਮੈਂ ਇੱਦਾਂ ਹੀ ਕਰਦੇ ਹਾਂ ਘਰ ਦੇ ਵਿੱਚ, ਅਸੀਂ ਬਣਾ ਕੇ ਮਸਾਲਾ ਉਹਨੂੰ ਸਟੋਰ ਕਰ ਲੈਂਦੇ ਹਾਂ, ਇੱਕ ਡੇਢ ਮਹੀਨਾ ਉਹ ਮਸਾਲੇ ਨਾਲ ਨਿਕਲ ਜਾਂਦਾ ਤੇ ਫਿਰ ਤੋਂ ਉਹ ਮਸਾਲਾ ਦੁਬਾਰਾ ਬਣਾ ਲੈਂਦੇ ਹਾਂ। ਤੇ ਹੁਣ ਚਲੋ ਆਪਾਂ ਚਾਹ ਬਣਾ ਲਈਏ ਇਹਦੇ ਨਾਲ। ਤੇ ਚਾਹ ਦੇ ਲਈ ਮੈਂ ਪਹਿਲਾਂ ਹੀ ਪਾਣੀ ਗਰਮ ਕਰ ਲਿਆ ਸੀ। ਵੈਸੇ ਤਾਂ ਚਾਹ ਸਭ ਨੂੰ ਬਣਾਉਣੀ ਆਉਂਦੀ ਆ, ਪਰ ਆਪਾਂ ਹੁਣ ਮਸਾਲਾ ਬਣਾਇਆ ਤਾਂ ਫਿਰ ਮੈਂ ਸੋਚਿਆ ਕਿ ਚਾਹ ਤਾਂ ਹੁਣ ਨਾਲ ਬਣਾਉਣੀ ਚਾਹੀਦੀ ਆ। ਤੇ ਚਾਹ ਦੇ ਵਿੱਚ ਮੈਂ ਆਪਣੇ ਅਕੋਰਡਿੰਗ ਜਿਵੇਂ ਪੱਤੀ ਜਿੰਨੀ ਲੈਣੀ ਸੀ ਮੈਂ ਚਾਹ ਪੱਤੀ ਪਾਤੀ, ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ। ਚਾਹ ਪੱਤੀ ਪਾ ਕੇ ਆਪਾਂ ਇਹਨੂੰ ਥੋੜ੍ਹੀ ਦੇਰ ਉਬਾਲਣਾ ਆ ਤੇ ਉਸ ਤੋਂ ਬਾਅਦ ਮੈਂ ਆਪਣਾ ਸ਼ੂਗਰ ਪਾ ਲਈ ਸੀ ਜਿੰਨੀ ਮੇਰੇ ਹਿਸਾਬ ਦੇ ਨਾਲ, ਤੁਸੀਂ ਆਪਣੇ ਹਿਸਾਬ ਨਾਲ ਪਾ ਕੇ ਉਹਦੇ ਵਿੱਚ ਦੁੱਧ ਪਾ ਲੈਣਾ। ਤੇ ਜਦੋਂ ਇਹਨੂੰ ਥੋੜ੍ਹਾ ਜਿਹਾ ਉਬਾਲ ਆਉਣ ਲੱਗੂਗਾ ਨਾ ਤੇ ਉਦੋਂ ਫਿਰ ਆਪਾਂ ਨੇ ਜਿਹੜਾ ਇਹ ਮਸਾਲਾ ਆ ਉਦੋਂ ਪਾਉਣਾ ਆਪਾਂ ਨੇ। ਜਦੋਂ ਆਪਾਂ ਮਸਾਲਾ ਪਹਿਲਾਂ ਪਾ ਦਿੰਦੇ ਹਾਂ ਤਾਂ ਉਹਦੇ ਨਾਲ ਫਿਰ ਕੀ ਹੁੰਦਾ ਹੈ, ਉਹਦੇ ਨਾਲ ਇਹਦੀ ਸਮੈਲ ਵੀ ਚਲੀ ਜਾਂਦੀ ਹੈ ਤੇ ਇਹਦਾ ਸਵਾਦ ਵੀ ਚਲੇ ਜਾਂਦਾ ਹੈ। ਪਰ ਜਦੋਂ ਤੁਸੀਂ ਇਹਨੂੰ ਉਬਾਲਣ ਤੋਂ ਜਦੋਂ ਤੁਸੀਂ ਬੰਦ ਕਰਨਾ ਆ, ਉਬਾਲਣਾ ਆ ਇਹਨੂੰ ਤੇ ਗੈਸ ਬੰਦ ਕਰਨਾ, ਉਹ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਦੇਣਾ ਥੋੜ੍ਹਾ ਜਿਹਾ ਮਸਾਲਾ ਤਾਂ ਕਿ ਇਹਦੀ ਸਮੈਲ ਵੀ ਬਣੀ ਰਹੇ ਤੇ ਇਹਦਾ ਸਵਾਦ ਵੀ ਆਪਾਂ ਨੂੰ ਪ੍ਰੋਪਰ ਆਵੇ। ਹੁਣ ਇੱਥੇ ਜਦੋਂ ਉਬਲਣ ਲੱਗੀ ਸੀ ਤਾਂ ਮੈਂ ਅੱਧਾ ਚਮਚ ਇਹਦੇ ਵਿੱਚ ਉਹ ਮਸਾਲਾ ਪਾਤਾ ਆ ਤੇ ਹੁਣ ਆਪਾਂ ਨੇ ਬਸ ਇਹਨੂੰ ਥੋੜ੍ਹੀ ਦੇਰ ਰੱਖਣਾ ਤੇ ਤੇ ਉਹ ਤੋਂ ਬਾਅਦ ਫਿਰ ਆਪਣੀ ਚਾਹ ਰੈਡੀ ਤੇ ਬਣ ਕੇ ਤਿਆਰ ਹੋ ਗਈ ਆ। ਇਹਦੇ ਵਿੱਚ ਤੁਹਾਨੂੰ ਬਹੁਤ ਸੋਹਣੀ ਸਮੈਲ ਆਊਗੀ ਜਦੋਂ ਬਣੂਗੀ ਤੇ ਤੁਹਾਨੂੰ ਜੇ ਤੁਸੀਂ ਕਿਸੇ ਨੂੰ ਬਣਾ ਕੇ ਦਓਗੇ ਤਾਂ ਉਹ ਵੀ ਜ਼ਰੂਰ ਤੁਹਾਨੂੰ ਪੁੱਛੂਗਾ ਵੀ ਤੁਸੀਂ ਕਿਹੜਾ ਮਸਾਲਾ ਬਣਾਇਆ ਆ ਤੇ ਤੁਸੀਂ ਇਹਦੇ ਵਿੱਚ ਕੀ ਪਾਇਆ ਹੈ ਚਾਹ ਦੇ ਵਿੱਚ।
ਕਈ ਲੋਕ ਇਹਦੇ ਵਿੱਚ ਕਾਲੀ ਮਿਰਚ ਵੀ ਪਾਉਂਦੇ ਆ, ਤੁਸੀਂ ਪਾ ਸਕਦੇ ਹੋ ਜੇ ਤੁਹਾਨੂੰ ਉਹ ਸਹੀ ਰਹਿੰਦੀ ਆ। ਮੈਂ ਨਹੀਂ ਪਾਈ ਕਿਉਂਕਿ ਕਈ ਵਾਰ ਕਾਲੀ ਮਿਰਚ, ਕਿਉਂਕਿ ਇਹਦੇ ਵਿੱਚ ਆਲਰੇਡੀ ਬਹੁਤ ਗਰਮ ਚੀਜ਼ਾਂ ਨੇ ਤੇ ਆਪਾਂ ਗਰਮ ਚੀਜ਼ਾਂ ਇੰਨੀਆਂ ਨਹੀਂ ਲੈ ਸਕਦੇ। ਤੁਸੀਂ ਇੱਕ ਅੱਧੀ ਚੀਜ਼ ਸਕਿਪ ਕਰ ਸਕਦੇ ਹੋ। ਸੁੰਢ ਚੰਗੀ ਹੁੰਦੀ ਆ ਤਾਂ ਉਹ ਜ਼ਰੂਰ ਪਾਇਓ, ਉਹ ਵੀ ਸਰਦੀਆਂ ਦੇ ਵਿੱਚ। ਗਰਮੀਆਂ ਵਿੱਚ ਉਹਨੂੰ ਨਾ ਹੀ ਪਾਇਓ, ਜਾਂ ਜੇ ਪਾਣੀ ਹੈ ਤਾਂ ਥੋੜ੍ਹੀ ਪਾਇਓ, ਸੌਂਫ ਜ਼ਿਆਦਾ ਪਾਇਓ। ਤੇ ਇਹ ਸੀ ਅੱਜ ਚਾਹ ਦੇ ਮਸਾਲੇ ਦੀ ਰੈਸਪੀ। ਜੇ ਤੁਹਾਨੂੰ ਇਹ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ ਤੇ ਸਬਸਕ੍ਰਾਈਬ ਵੀ ਕਰ ਲਿਓ। Thank you ਅੱਜ ਦੀ ਵੀਡੀਓ ਦੇਖਣ ਦੇ ਲਈ।